ਨਿਊ ਏਸ਼ੀਆ ਪੈਸੇਫਿਕ ਇੰਟਰਨੈਸ਼ਨਲ ਕੇਰਲਾ ਸਕੂਲ ਖੁੰਡਾ ਵਿਖੇ ਸਾਲਾਨਾ ਪ੍ਰੋਗਰਾਮ ਕਰਵਾਇਆ ਗਿਆ, ਜਿਸ ਵਿੱਚ ਸੋਸ਼ਲ ਮੀਡੀਆ ਦੀ ਹੱਦ ਤੋਂ ਵੱਧ ਵਰਤੋਂ ਕਰਨ ਦੇ ਨੁਕਸਾਨ ਸਾਬਤ ਹੋਣ ਤੇ ਨਾਟਕ ਕੀਤਾ ਗਿਆ ਅਤੇ ਦਰਸਾਇਆ ਗਿਆ ਕਿ ਸੋਸ਼ਲ ਮੀਡੀਆ ਅੱਜ ਦੇ ਸਮੇਂ ਦੀ ਜ਼ਰੂਰਤ ਬਣ ਚੁੱਕਿਆ ਹੈ, ਪਰ ਇਸ ਨੂੰ ਜੇਕਰ ਜ਼ਰੂਰਤ ਦੇ ਹਿਸਾਬ ਨਾਲ ਵਰਤਿਆ ਜਾਏ ਤਾਂ ਹੀ ਇਹ ਫਾਇਦੇਮੰਦ ਹੈ। ਅਗਰ ਇਸ ਦੀ ਲੋੜ ਤੋਂ ਵੱਧ ਵਰਤੋਂ ਕਰਨੀ ਸ਼ੁਰੂ ਕਰ ਦਿੱਤੀ ਜਾਵੇ ਤਾਂ ਇਸ ਦੇ ਇੱਕ ਨਹੀਂ ਕਈ ਨੁਕਸਾਨ ਨੇ। ਇਸ ਮੌਕੇ ਸਕੂਲ ਦੇ ਸਮਾਗਮ ਦੀਆਂ ਹੋਰ ਸਾਲਾਨਾ ਪੇਸ਼ਕਾਰੀਆਂ ਵੀ ਦਿਖਾਈਆਂ ਗਈਆਂ, ਜਿਸ ਨੇ ਸਾਰਿਆਂ ਦੇ ਦਿਲ ਜਿੱਤ ਲਏ।
ਅੱਜ ਮੈਂ ਨਿਊ ਏਸ਼ੀਆ ਪੈਸੇਫਿਕ ਇੰਟਰਨੈਸ਼ਨਲ ਕੇਰਲਾ ਸਕੂਲ ਅ, ਖੁੰਡੀ ਦੇ ਵਿੱਚ ਐਜ ਮੁੱਖ ਮਹਿਮਾਨ ਐਨੂਅਲ ਫੰਕਸ਼ਨ ਦੇ ਵਿੱਚ ਪਹੁੰਚਿਆ, ਜਿਨ੍ਹਾਂ ਦਾ ਇਨਵੀਟੇਸ਼ਨ ਬਹੁਤ ਹੀ ਸਾਡੇ ਅਜ਼ੀਜ਼ ਡਾਇਰੈਕਟਰ ਮਾਰਟਿਨ ਐਮ ਜੌਨਸਨ ਜੀ ਔਰ ਸਾਡੇ ਸਟੀਫਨ ਮਸੀਹ ਲੱਕੀ ਨਾਹਰ ਜੀ ਨੇ ਵਿਸ਼ੇਸ਼ ਤੌਰ ਤੇ ਸਾਨੂੰ ਨਿਯੋਤਾ ਦਿੱਤਾ ਸੀ। ਅੱਜ ਜਦੋਂ ਮੈਂ ਫੰਕਸ਼ਨ ਦੇਖ ਰਿਹਾ ਸੀ ਨਾ, ਤੇ ਬਹੁਤ ਅੱਛੇ ਅੱਛੇ ਪ੍ਰੋਗਰਾਮ ਅ, ਬੱਚਿਆਂ ਨੇ ਕੀਤੇ, ਬਹੁਤ ਐਂਟਰਟੇਨਿੰਗ ਸੀ, ਬਹੁਤ ਮੀਨਿੰਗਫੁਲ ਸੀ, ਬਹੁਤ ਵਧੀਆ ਮੈਸੇਜ ਸੀ। ਔਰ ਇੱਕ ਉਹਨਾਂ ਨੇ ਡਰੱਗਸ ਦੇ ਉੱਤੇ ਕੀਤਾ, ਇੱਕ ਉਹਨਾਂ ਨੇ ਸੋਸ਼ਲ ਮੀਡੀਆ ਤੇ ਕੀਤਾ। ਜੋ ਸੋਸ਼ਲ ਮੀਡੀਆ ਤੇ ਕੀਤਾ, ਉਹ ਤਾਂ ਮੇਰੇ ਦਿਲ ਨੂੰ ਐਡਾ ਕੁ ਟੱਚ ਕੀਤਾ, ਕਿਉਂਕਿ ਅੱਜ ਸੋਸ਼ਲ ਮੀਡੀਆ ਬੇਸ਼ੱਕ ਸਾਡੀ ਜ਼ਿੰਦਗੀ ਦਾ ਹਿੱਸਾ ਬਣ ਚੁੱਕਾ ਵਾ, ਪਰ ਇਹਦੇ ਨਾਲ ਨਾਲ ਬਹੁਤ ਸਾਰੀਆਂ ਸਾਡੇ ਸਮਾਜ ਦੇ ਵਿੱਚ, ਸਾਡੇ ਬੱਚਿਆਂ ਦੇ ਵਿੱਚ, ਸਾਡੇ ਪਰਿਵਾਰਾਂ ਦੇ ਵਿੱਚ ਦੂਰੀਆਂ ਲੈ ਕੇ ਵੀ ਆ ਗਿਆ, ਕਿਉਂਕਿ ਅਸੀਂ ਜੇਕਰ ਅਸੀਂ ਕਿਸੇ ਵੀ ਇੱਕ ਪਰਿਵਾਰ ਦੇ ਵਿੱਚ ਰਹਿੰਦੇ ਹਾਂ, ਤਾਂ ਅੱਜ ਅਸੀਂ ਸਾਰੇ ਪਰਿਵਾਰ ਦੇ ਇੱਕ ਇੱਕ ਮੈਂਬਰ ਨੇ ਇਹਨੂੰ ਆਪਣੀ ਜ਼ਰੂਰਤ ਬਣਾ ਲਿਆ। ਉਹ ਜ਼ਰੂਰਤ ਅਸੀਂ ਆਪਣੇ ਆਪਣੇ ਛੋਟੇ ਛੋਟੇ ਬੱਚਿਆਂ ਦੇ ਉੱਤੇ ਪਾ ਰਹੇ ਹਾਂ, ਤਾਂ ਉਹ ਛੋਟੇ ਬੱਚੇ ਇਹਦੇ ਤੋਂ ਬਹੁਤ ਕੁਝ ਗਲਤ ਸਿੱਖ ਕੇ ਤੇ ਉਹ ਇੱਕ ਗਲਤ ਦਿਸ਼ਾ ਵੱਲ ਜਾ ਰਹੇ ਨੇ। ਸੋ ਇੱਕ ਪਰਿਵਾਰਿਕ ਪਰਿਵਾਰ ਦੇ ਵਿੱਚ ਦੂਰੀਆਂ ਪੈਦਾ ਹੋ ਰਹੀਆਂ ਨੇ। ਤਾਂ ਮੈਂ ਇੱਕ ਮੈਸੇਜ ਦੇਣਾ ਚਾਹੁੰਦਾ ਕਿ ਜੋ ਬੱਚਿਆਂ ਨੇ ਇੱਥੇ ਮੈਸੇਜ ਦਿੱਤਾ ਵਾ ਇਸ ਸ- ਪ੍ਰੋਗਰਾਮ ਦੇ ਜ਼ਰੀਏ, ਕਿ ਜਿਹੜਾ ਪ੍ਰੋਗਰਾਮ ਆ ਇੱਕ ਜਿਹੜਾ ਸੋਸ਼ਲ ਮੀਡੀਆ, ਜੇਕਰ ਉਹਨੂੰ ਜ਼ਰੂਰਤ ਦੇ ਮੁਤਾਬਕ ਸਮਝਿਆ ਜਾਵੇ, ਜ਼ਰੂਰਤ ਦੇ ਮੁਤਾਬਕ ਵਰਤਿਆ ਜਾਵੇ, ਤਾਂ ਸਾਡੇ ਲਈ ਬਿਹਤਰ ਹੋ ਸਕਦਾ ਵਾ, ਤੇ ਜੇਕਰ ਅਸੀਂ ਇਹਨੂੰ ਆਪਣੀ ਜ਼ਰੂਰਤ ਤੋਂ ਵੱਧ ਅ, ਵਰਤਦੇ ਹਾਂ ਤੇ ਇਹ ਸਾਡੇ ਵਾਸਤੇ ਨੁਕਸਾਨਦੇਹ ਵੀ ਹੋ ਸਕਦਾ। ਮੈਂ ਸਭ ਤੋਂ ਪਹਿਲਾਂ ਅ, ਉਹਨਾਂ ਤਮਾਮ ਨੌਜਵਾਨਾਂ ਨੂੰ ਇਹ ਮੈਸੇਜ ਦੇਣਾ ਚਾਹੁੰਦਾ ਕਿ ਪੰਜਾਬ ਸਰਕਾਰ ਨੇ ਬਹੁਤ ਵਧੀਆ ਇਸ ਪ- ਅ, ਕਦਮ ਵੱਲ ਕਦਮ ਵਧਾਇਆ ਇਸ ਕ- ਕੰਮ ਵੱਲ, ਔਰ ਬਹੁਤ ਸਾਰੇ ਸਾਡੇ ਪੰਜਾਬ ਗਵਰਨਮੈਂਟ ਵੱਲੋਂ ਨਸ਼ਾ ਛੁਡਾਊ ਕੇਂਦਰ ਜਿਹੜੇ ਨੇ ਚੱਲ ਰਹੇ ਨੇ। ਇਹਦੇ ਨਾਲ ਨਾਲ ਸਾਡੀ ਆਮ ਆਮ ਆਦਮੀ ਪਾਰਟੀ ਨੇ ਅ, ਯੁੱਧ ਸ਼- ਨਸ਼ਾ ਵਿਰੁੱਧ ਵੀ ਇੱਕ ਮੁਹਿੰਮ ਸ਼ੁਰੂ ਕਰ ਰੱਖੀ ਆ। ਸੋ ਮੈਂ ਸਭ ਪਰਿਵਾਰਾਂ ਨੂੰ, ਸਭ ਮਾਪਿਆਂ ਨੂੰ ਔਰ ਖਾਸ ਕਰਕੇ ਜਿੰਨੇ ਵੀ ਇਹ ਵਿਊਅਰਸ ਤੁਹਾਡੇ ਚੈਨਲ ਦੁਆਰਾ ਦੱਸਣਾ ਚਾਹੁੰਦਾ ਕਿ ਵੱਧ ਤੋਂ ਵੱਧ ਲ- ਆਪਣੇ ਜਿਹੜੇ ਨੌਜਵਾਨ ਉਹਨਾਂ ਨੂੰ ਇਸ ਗੱਲ ਦੀ ਜਾਗਰੂਕ ਕਰੋ ਕਿ ਨਸ਼ਾ ਇੱਕ ਲਾ ਇਲਾਜ ਬਿਮਾਰੀ ਹੈ, ਇੱਕ ਕੋਹੜ ਆ। ਇਹਨਾਂ ਤੋਂ ਜਿੰਨਾ ਤੁਹਾਡੇ ਕੋਲ ਬਚਿਆ ਜਾਂਦਾ ਜ਼ਰੂਰ ਬਚੋ।
सो मेरा नाम मार्टिन एम जॉनसन है।
आ, मेरा स्कूल के नाम है ਨਿਊ ਏਸ਼ੀਆ ਪੈਸੇਫਿਕ ਇੰਟਰਨੈਸ਼ਨਲ ਕੇਰਲਾ ਸਕੂਲ। ये दो हज़ार पंद्रह शुरुआत की गई है। आज दस साल पूरी अभी कंप्लीट किया गया है। और आज की जो मीटिंग का जो चीफ गेस्ट हमारा विजय गिल साहब हैं, सो उन्होंने हमारा बीच में आया है और बहुत समय हमारे पास समय बीत गया। और दूसरी बात है कि आज की जो प्रोग्राम्स सारे हमारे टीचर्स की जो मेहनत है, उसके लिए भी मैं दिल से धन्यवाद देता हूँ।